ਜਿਹੜਾ ਕਿਸਾਨਾਂ ਦਾ ਇਹ ਵੱਲੋਂ ਜਿਹੜਾ 30 ਦਸੰਬਰ ਨੂੰ ਪੰਜਾਬ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਹੈਗਾ।
ਇਹ ਜੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਨਾਕਾਮੀ ਆ। ਨਹੀਂ ਇਹਨਾਂ ਦਾ ਕਿਹੜਾ ਜੀ ਕਰਦਾ ਸੀਗਾ ਬੰਦ ਕਰਨ ਦਾ? ਕੋਈ ਜੀ ਤਾਂ ਕਰਦਾ ਨਹੀਂ ਹੁੰਦਾ ਕਿਸੇ ਦਾ। ਜਾਂ ਕੰਮ ਚੱਲ ਰਹੇ ਹੁੰਦੇ ਨੇ, ਉਦੋਂ ਕਿਹੜਾ ਕੰਮ ਨੂੰ ਠੱਪ ਕਰਾਉਂਦਾ ਹੁੰਦਾ ਜਾਂ ਕਰਦਾ ਹੁੰਦਾ? ਕੋਈ ਮਜਬੂਰੀ ਸੀ। ਮਜਬੂਰੀ ਵੀ ਕੀ ਸੀ? ਜੇ ਸ਼ਰਤਾਂ ਮੰਨ ਲੈਂਦੇ ਫਿਰ ਕੀ ਇਹਨਾਂ ਨੇ ਡੱਲੇ ਸਾਹਿਬ ਨਾ ਆਉਂਦੇ, ਨਾ ਮਰਨ ਵਰਤ ਰੱਖਦੇ। ਇਹ ਸਰਕਾਰਾਂ ਦੀ ਨਾਕਾਮੀ ਆ ਜੀ।
MSP ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਜਿਹੜੇ ਡੱਲੇਵਾਲ ਸਾਹਿਬ ਅੱਜ 31ਵਾਂ ਦਿਨ ਹੈਗਾ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਪਰ ਇਸ ਪਾਸੇ ਵੱਲ ਧਿਆਨ ਨਹੀਂ। ਹਰੇਕ ਸਰਕਾਰ ਕਹਿੰਦੀ ਹੈ ਕਿ ਅਸੀਂ MSP ਦੇ ਰਹੇ ਹਾਂ, ਪਰ ਉਹਦੇ ਉੱਤੇ ਕਾਨੂੰਨ ਬਣਾਉਣ ਨੂੰ ਲੈ ਕੇ ਕੋਈ ਤਿਆਰ ਨਹੀਂ, ਨਾ ਪੰਜਾਬ ਨਾ ਸੈਂਟਰ। ਇੱਕ ਹਰਿਆਣੇ ਨੇ ਵੀ ਜਿਹੜਾ ਹੁਣ 2 ਦਿਨ ਹੋ ਗਏ ਇੱਕ ਜੇ ਕਹਦੇ ਚਿੱਠੀ ਜੀ ਕੱਢਤੀ ਕਿ ਅਸੀਂ ਕਿਸਾਨਾਂ ਨੂੰ ਜਿਹੜਾ MSP ਦੇਵਾਂਗੇ।
ਇਹ ਜੀ ਲੋਕਤੰਤਰ ਤਾਂ ਹੈ ਨਹੀਂ ਫਿਰ। ਜਿਹੜਾ ਲੋਕਤੰਤਰ ਦੇ ਹਿਸਾਬ ਨਾਲ ਸਰਕਾਰੀ ਕਾਗਜ਼ ਬਣਾਉਂਦੇ, ਆਪਦੇ ਆਪ ਕਰ ਦਿੰਦੇ ਨੇ। ਲੋਕਤੰਤਰ ਤਾਂ ਹੈ ਨਹੀਂ ਫਿਰ MSP ਦਾ ਮਤਲਬ ਕੀ ਹੈ ਜੀ? ਜਿਹੜਾ ਸਰਕਾਰ ਰੇਟ ਮਿਲੇ, ਗਾਹਾਂ ਪਬਲਿਕ ਨੂੰ ਪਤਾ ਲੱਗੇ ਵੀ ਆਹ ਚੀਜ਼ ਮਿਲੀ ਆ, ਇਸ ਤੋਂ ਬਾਅਦ ਆਹ ਰੇਟ ਆ ਕਿਸਾਨ ਤੋਂ। ਆਲੂ ਆ ਜੀ ਹੁਣ 9 ਰੁਪਏ ਚੱਲਦਾ, ਮਾਰਕੀਟ 'ਚ ਕੀ ਰੇਟ ਆ ਜੀ? ਪਿੰਡਾਂ 'ਚ ਕੀ ਰੇਟ ਦਿੰਦੇ ਜੀ? 100 ਰੁਪਏ ਦਾ 3 ਕਿਲੋ ਕੀ ਰੇਟ ਪੈ ਗਿਆ ਜੀ? ਇਹ ਤੁਸੀਂ ਦੱਸਣਾ। ਜਿਹੜਾ MSP ਤੇ ਬੈਠੇ ਨੇ, ਮਜਬੂਰੀ ਨੂੰ ਬੈਠੇ ਜੀ, ਪਬਲਿਕ ਲਈ ਬੈਠੇ ਨੇ, ਸਾਡੇ ਲੋਕਾਂ ਲਈ, ਸਾਡੇ ਬਜ਼ੁਰਗ ਨਹੀਂ, ਸਾਡੇ ਲਈ ਬੈਠੇ ਨੇ।
ਇਹ ਜਿਹੜਾ ਹੈਗਾ ਕਿਸਾਨ ਦੀ ਜਦੋਂ ਕੋਈ ਖੇਤ ਦੇ ਵਿੱਚੋਂ ਫਸਲ ਆਉਂਦੀ ਹੈਗੀ, ਉਦੋਂ ਤਾਂ ਉਹ ਸਸਤੀ ਖਰੀਦੀ ਜਾਂਦੀ ਹੈ, ਪਰ ਬਾਅਦ ਦੇ ਵਿੱਚ ਉਹ ਇੱਕਦਮ ਮਹਿੰਗੀ ਹੋ ਜਾਂਦੀ ਹੈ, ਚਾਹੇ ਸਬਜ਼ੀਆਂ ਹੋਣ, ਫਲ ਫਰੂਟ, ਆਪਾਂ ਕਹਿ ਦਈਏ ਤਾਂ ਕਣਕ ਵੀ ਹੁਣ ਗੱਲ ਕਰੀਏ ਤਾਂ
2 ਰੁਪਏ ਲੈ ਕੇ 30 ਰੁਪਏ।
FCI ਨੇ ਯੂਪੀ ਦੇ ਵਿੱਚ 5800 ਰੁਪਏ ਪ੍ਰਤੀ ਕੁਇੰਟਲ ਨੂੰ ਵੇਚੀ ਹੈ, 25 ਲੱਖ ਟਨ ਕਣਕ ਵੇਚੀ ਹੈਗੀ।
ਉਹਨੇ ਲਈ ਕੀ ਰੇਟ ਆ ਜੀ? ਲਈ ਵੀ ਦੇਖੋ ਨਾ ਵੀ ਕੀ ਰੇਟ ਹੋਊਗੀ। ਜਿਹੜਾ ਕਿਸਾਨ ਆ, ਇੱਕ ਬਿਜਲੀ ਦੇ ਬਿੱਲ ਨੂੰ ਲੈ ਕੇ ਹਰੇਕ ਬਹਿ ਜਾਂਦਾ ਵੀ ਇਹਨੂੰ ਮਾਫ ਆ। ਦਵਾਈਆਂ ਦੇ ਕੀ ਰੇਟ ਆ ਜੀ? ਯੂਰੀਏ ਦਾ ਕੀ ਰੇਟ ਆ ਜੀ? ਡਾਈ ਦਾ ਕੀ ਹਾਲ ਹੋਇਆ ਜੀ?
DAP ਵੀ ਵੱਧ ਗਿਆ ਕਹਿੰਦੇ।
ਦੱਸੋ ਸਹੀ ਉਹਦਾ ਕੀ ਕੀ ਰੇਟ ਆ ਜੀ? ਉਹ ਰੇਟ ਜੇ ਆਪਾਂ ਕਰੀਏ, ਬਚਦਾ ਕੀ ਹੈ ਜੀ? ਫਿਰ ਦਿਹਾੜੀ ਵੀ ਬੰਦੇ ਵੀ ਲੇਬਰ ਵੀ ਲੈਣੀ ਪੈਂਦੀ ਹੈ ਜੀ, ਡੀਜ਼ਲ ਵੀ ਫੂਕਣਾ, ਹਰੇਕ ਕੰਮ ਕਰਨਾ, ਉਹ ਤੋਂ ਬਾਅਦ ਕਰਨਾ ਪੈਂਦਾ ਜੀ ਸਾਰਾ ਕੁਝ। ਕਣਕ ਕਿਤੇ ਅੱਜੀ ਆ ਫਿਰ ਇਹ ਨਹੀਂ ਪਤਾ। ਹੁਣ ਮੈਂ ਨੌਕਰੀ ਕਰਦਾ ਜੀ, ਮੈਨੂੰ ਮਹੀਨੇ ਬਾਅਦ ਪਤਾ ਮੈਨੂੰ ਤਨਖਾਹ ਆ ਜਾਣੀ ਆ। ਜਿੱਦਣ ਚੇਤ ਚੜ੍ਹ ਜਾਂਦਾ, ਚਤਰਾਈਆਂ ਕਹਿੰਦੇ ਜੀ ਸਾਡੇ ਵੀ ਇਹਨੂੰ ਚਤਰਾਈਆਂ ਕਰਦਾ, ਉਦੋਂ ਕਿਸਾਨ ਦਾ ਦਿਲ ਪੁੱਛਿਆ ਕਰੋ ਵੀ ਉਹ ਚਤਰਾਈਆਂ ਕਰਦਾ ਕੀ ਕਰਦਾ। ਜਾਂ ਮੌਸਮ ਖਰਾਬ ਹੋ ਜਾਂਦਾ, ਫਸਲ ਪੱਕੀ ਹੋਵੇ, ਉੱਤੋਂ ਫਿਰ ਜੱਟ ਨੂੰ ਉਹ ਮਹੀਨੇ ਵਾਲੀ ਤਨਖਾਹ ਵਾਲੇ ਨੂੰ ਤਾਂ ਮਿਲ ਜਾਣੀਆਂ। ਕੋਈ MLA, MP ਆ, ਮੰਤਰੀ ਆ, ਕੋਈ ਸਰਕਾਰੀ ਅਫਸਰ ਆ, ਹਰੇਕ ਨੂੰ ਤਨਖਾਹ ਮਿਲ ਜਾਣੀ ਆ। ਕਿਸਾਨ ਦੀ ਜੇ ਫਸਲ ਮਿਲ ਗਈ, ਉੱਥੇ ਇਕੱਠਾ ਕਰਕੇ ਦੇਂਦੇ ਹੀ। ਹਰੇਕ ਚੀਜ਼ ਤੇ ਇੰਸ਼ੋਰ ਹੁੰਦਾ, ਕਦੇ ਫਸਲ ਤੇ ਇੰਸ਼ੋਰ ਹੁੰਦਾ ਦੇਖੀ? ਕੋਈ ਕਿੱਲੇ ਵਾਲਾ, ਵਿੱਘੇ ਵਾਲਾ, 5 ਕਿੱਲੇ, 10 ਕਿੱਲੇ ਵਾਲਾ ਦਾ ਕਿਸੇ ਦਾ ਇੰਸ਼ੋਰ ਹੁੰਦਾ? ਕਦੇ ਕਿਸੇ ਨੂੰ ਇੰਸ਼ੋਰ ਮਿਲਿਆ? ਸਰਕਾਰਾਂ ਕਹਿੰਦੀਆਂ ਨੇ, ਹੁਣ ਆਹ ਪਰਾਲੀ ਦੀ ਅੱਗ ਦਾ ਮੁੱਦਾ ਚੱਕਿਆ ਜੀ, ਅੱਗ ਦੇ ਇਹਨਾਂ ਦਾ ਜਿਹੜਾ ਲਾਇਆ ਸੀ ਇਹਨਾਂ ਨੇ ਸਰਚਰ ਜਿਹਾ, ਉਹ ਕੰਮ ਕਰਦਾ ਸੀਗਾ। ਜਾਂ ਮੀਂਹ ਪੈ, ਹੜ੍ਹ ਆਏ ਜਾਂ ਹੋਰ ਨੁਕਸਾਨ ਹੋਇਆ, ਉਦੋਂ ਕਿੱਥੇ ਸੀਗੇ?
ਕਣਕ ਨੂੰ ਸੁੰਡੀ ਪਈ, ਸਰਕਾਰ ਤਾਂ ਉਦੋਂ ਵੀ ਨਹੀਂ ਆਈ।
ਸੁੰਡੀ ਜੀ, ਉਹ ਕਹਿੰਦੇ ਪਰਾਲੀ ਨੂੰ ਅੱਗ ਨਾ ਲਾਓ ਜਾਂ ਬੀਜ ਦੀ ਸੁੰਡੀ ਤੇ ਉਹਨਾਂ ਨੇ ਮੁਆਵਜ਼ਾ ਵੀ ਕੀ ਦਿੱਤਾ ਸਾਨੂੰ? ਬੀਜ ਫ੍ਰੀ ਦਿੱਤਾ ਕਿ ਡਾਈ ਫ੍ਰੀ ਦਿੱਤਾ, ਕੀ ਫ੍ਰੀ ਦਿੱਤਾ ਜੀ? ਉੱਥੇ ਕੁਛ ਵੀ ਨਹੀਂ ਦਿੱਤਾ ਕਿਸਾਨ ਨੂੰ।
ਟੈਕਸ ਲੱਗ ਰਹੇ ਨੇ ਨਵੇਂ ਤੋਂ ਨਵੇਂ। ਜੇ ਗੱਲ ਕਰੀਏ ਤਾਂ ਹੁਣ ਕੇਂਦਰ ਸਰਕਾਰ ਟੈਕਸ ਲੈ ਕੇ ਆ ਰਹੀ ਹੈ ਵੱਖੋ ਵੱਖਰੇ। ਇੱਕ ਟੈਕਸ ਅਜਿਹਾ ਵੀ ਆ ਰਿਹਾ ਜਿਹਦੇ ਬਾਰੇ ਹਾਲੇ ਮੈਨੂੰ ਲੱਗਦਾ ਪੰਜਾਬ ਦੇ ਕਿਸਾਨਾਂ ਨੂੰ ਪਤਾ ਨਹੀਂ ਹੋਣਾ ਕਿ ਅਮੀਰ ਤੇ ਗਰੀਬ ਕਿਸਾਨ ਦੀ ਪਛਾਣ ਕਰਕੇ ਜਿਹਦੀ ਆਮਦਨ ਸ਼ਾਇਦ 3 ਲੱਖ ਤੋਂ ਵੱਧ ਹੈਗੀ, ਉਹਦੇ ਉੱਪਰ ਟੈਕਸ ਲਾਉਣ ਜਾ ਰਹੀ ਹੈ ਸੈਂਟਰ ਸਰਕਾਰ, ਕਿਉਂਕਿ ਇਹ ਜਿਹੜੇ ਕਾਰਪੋਰੇਟ ਟੈਕਸ ਭਰਦੇ ਨੇ ਉਹਨਾਂ ਦੀ ਡਿਮਾਂਡ ਹੈ ਕਿ ਗਰੀਬ ਕਿਸਾਨਾਂ ਨੂੰ ਅੱਡ ਕੱਢ ਕੇ ਅਮੀਰ ਕਿਸਾਨਾਂ ਦੇ ਉੱਪਰ ਟੈਕਸ ਲਾਇਆ ਜਾਵੇ।
ਦੇਖੋ ਜੀ, ਅਮੀਰ ਕਿਸਾਨਾਂ 'ਤੇ ਵੀ ਟੈਕਸ ਕਾਹਦਾ ਲੱਗਣਾ, ਡਿੱਗਣਾ ਤਾਂ ਗਰੀਬ 'ਤੇ ਹੀ ਆ। ਹੁਣ ਕਿੰਨਾ ਕੁ ਜਿਹੜੇ ਜੇ ਤੁਹਾਡਾ ਇੱਧਰੋਂ ਹੀ ਤਾਂ ਘੁਮਾ ਕੇ ਇੱਧਰੋਂ ਕੰਨ ਫੜ ਲੈਂਦੇ ਨੇ। ਜੇ ਇੱਕ ਚੀਜ਼ ਦੇ ਰੇਟ ਘੱਟ ਦਿੰਦੇ ਆ, ਦੂਏ ਪਾਸੇ ਵਧਾ ਲੈਂਦੇ ਜੀ। ਹੁਣ ਜਿਹੜਾ ਤੁਸੀਂ ਟੈਕਸ ਵਾਲੀ ਗੱਲ ਕਰਦੇ ਹੋ, ਟੈਕਸ ਆਉਣਾ ਕੀ ਤੇ ਆ? ਅਮੀਰ ਕਿਤੇ ਉੱਦਾਂ ਹੀ ਚੱਕ ਦੂਗਾ ਜੀ, ਉਹਨੇ ਗਰੀਬਾਂ 'ਤੇ ਸਿੱਟ ਦੇਣਾ ਜੀ। ਉਹਨੇ ਜਿੱਥੇ ਜੇ ਦਿਹਾੜੀ 500 ਚੱਲਦੀ ਆ ਲੇਬਰ ਦੀ, ਉਹਨੇ 400 ਕਰ ਦੇਣੀ ਆ, ਉੱਥੇ ਲੇਬਰ ਦਾ ਹੱਕ ਮਾਰਿਆ ਜਾਊਗਾ। ਉਹਨੇ ਕਹਿਣਾ ਮੈਂ ਕਿੱਥੋਂ ਦੇਣੇ ਆ, ਮੇਰੀ ਫਸਲ ਮਰ ਗਈ, ਆਹ ਹੋ ਗਿਆ।
ਪੰਜਾਬ ਬੰਦ ਨੂੰ ਲੈ ਕੇ ਜਿਹੜਾ 30 ਦਸੰਬਰ ਨੂੰ ਹੋਣਾ ਹੈਗਾ, ਉਹਨੂੰ ਲੈ ਕੇ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਤਾਂ ਜੀ ਇਹ ਕਹਿੰਦੇ ਸਮਰਥਨ ਦੇਣਾ ਚਾਹੀਦਾ, ਸਾਰੇ ਲੋਕਾਂ ਨੂੰ ਦੇਣਾ, ਇਹ ਹਰੇਕ ਲਈ ਹੈ, ਇਹ ਸਮਰਥਨ ਦੇਣਾ ਚਾਹੀਦਾ, ਦੇਵਾਂਗੇ ਵੀ ਜੀ।
ਸੋ ਇਹ ਪੰਜਾਬ ਦੀਆਂ ਟਰਾਂਸਪੋਰਟ ਯੂਨੀਅਨ ਸਾਡੇ ਨਾਲ ਮੌਜੂਦ ਸੀਗੀਆਂ, ਜਿੱਥੇ ਕਿ ਇਹਨਾਂ ਨੇ ਕਿਹਾ ਕਿ ਹਾਲੇ ਫਿਲਹਾਲ ਸਰਵਣ ਸਿੰਘ ਪੰਧੇਰ ਮੀਟਿੰਗ ਕਰ ਰਹੇ ਨੇ, ਉਸ ਤੋਂ ਬਾਅਦ ਜਿਹੜਾ ਜਿਹੋ ਜਿਹਾ ਵੀ ਫੈਸਲਾ ਲਿਆ ਜਾਊਗਾ ਇਹਨਾਂ ਨੂੰ ਮਨਜ਼ੂਰ ਹੋਊਗਾ। 30 ਦਸੰਬਰ ਨੂੰ ਮੁਕੰਮਲ ਤੌਰ ਤੇ ਜਿਹੜਾ ਪੰਜਾਬ ਬੰਦ ਹੋਣ ਜਾ ਰਿਹਾ ਹੈਗਾ।